ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਕੋਟਰਾਣੀ ਵਿਖੇ ਕੀਤੇ ਗਏ ਵਿਕਾਸ ਕਾਰਜਾਂ ਦਾ ਲੋਕ ਸਭਾ ਹੁਸ਼ਿਆਰਪੁਰ ਤੋਂ ਮੈਂਬਰ ਡਾਕਟਰ ਰਾਜ ਕੁਮਾਰ ਚੱਬੇਵਾਲ ਨੇ ਕੀਤਾ ਉਦਘਾਟਨ। ਇਸ ਮੌਕੇ ਤੇ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ, ਆਪ ਨੇਤਾ ਹਰਜੀ ਮਾਨ, ਆਪ ਨੇਤਾ ਦਿਲਜੀਤ ਰਾਜੂ ਆਦਿ ਮੌਜੂਦ ਸਨ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਅੱਗੇ ਨਾ ਆਈਓ ਜੀ, ਅੱਗੇ ਨਾ ਆਈਓ, ਅੱਗੇ ਨਾ ਆਓ ਯਾਰ। ਹਾਂਜੀ, ਉਧਰ ਚਲ ਜਾਓ ਮੈਡਮ, ਸਾਹਮਣੇ, ਸਾਹਮਣੇ, ਬਿਲਕੁਲ ਸਾਹਮਣੇ।
ਆਓ ਮੈਮ, ਆਓ ਮੈਮ।
ਸਾਹਮਣੇ ਚਲ ਜਾਓ ਸਾਰੇ, ਅੱਗੇ ਨਾ ਆਓ ਯਾਰ, ਪਿੱਠ ਨਾ ਕਰੋ। ਉਧਰ ਚਲ ਜਾਓ ਮੈਡਮ, ਪਿੱਠ ਨਾ ਕਰੋ ਪਲੀਜ਼। ਲੰਘ ਜਾਓ ਜੀ, ਲੰਘ ਜਾਓ ਮੈਡਮ, ਸਾਹਮਣੇ ਇੱਧਰ ਫੇਸ ਕਰ ਲਓ ਜੀ ਪਲੀਜ਼। ਫੇਸ ਘੁਮਾ ਲਓ ਮੈਡਮ, ਪਲੀਜ਼ ਫੇਸ ਘੁਮਾ ਲਓ ਜੀ, ਫੇਸ ਘੁਮਾਓ ਜੀ ਸਾਹਮਣੇ।
ਇੱਕ ਮਿੰਟ ਜੀ, ਇੱਕ ਮਿੰਟ ਜੀ।
ਪਿੱਛੇ ਆਓ ਜੀ, ਅੱਗੇ ਨਾ ਆਓ ਜੀ, ਲੰਘੋ ਜੀ, ਲੰਘੋ ਮਾਸਟਰ। ਹਾਂਜੀ, ਹਾਂਜੀ।
ਕਰ ਰਹੇ ਨੇ ਫਗਵਾੜੇ ਦੇ ਵਿੱਚ ਔਰ ਜੋ ਫਗਵਾੜੇ ਦਾ ਕੰਮ ਹੈ ਡਾਕਟਰ ਸਾਹਿਬ ਦਾ, ਉਹ ਦੇਖਦੇ।
ਪਿੱਛੇ ਆਇਓ ਜੀ। ਹਾਂਜੀ ਸਰ, ਸਰ ਸਾਹਮਣੇ ਜੀ।
ਇੱਕ ਓੰਕਾਰ ਸਤਿਨਾਮ।
ਸਰ ਸਾਹਮਣੇ ਪਲੀਜ਼।
ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਵਾਹਿਗੁਰੂ ਜੀ ਕਾ ਖਾਲਸਾ।
ਆਹ ਤਾਂ ਹੋਈ ਜਾਈ ਹੈ, ਸਾਹਮਣੇ ਧੱਕੇ ਮਾਰੀ ਜਾਂਦੇ, ਫਾਇਦਾ ਕੀ ਹੈ? ਸਰ ਸਾਹਮਣੇ ਜੀ।
ਇਹਨਾਂ ਚਲਾ ਰਹੇ ਆ ਰਣਜੀਤ ਕੁਮਾਰ ਸਾਡੇ ਗੋਗਨਾ ਜੀ। ਔਰ ਮੇਰੇ ਨਾਲ ਆਏ ਮੇਰੇ ਸਾਥੀ, ਸਾਰੇ ਸਤਿਕਾਰਯੋਗ ਸਾਥੀ, ਸਾਡਾ ਮੀਡੀਆ ਤੇ ਅਤੀ ਸਤਿਕਾਰਯੋਗ ਸਾਡੇ ਬਹੁਤ ਹੀ ਮਿਹਨਤੀ ਸਾਡੀ ਛੋਟੀ ਭੈਣ, ਸਾਡੀ ਹੈੱਡ ਮਿਸਟਰੈਸ, ਮੁੱਖ ਅਧਿਆਪਿਕਾ ਸ਼ੀਤਲ ਜੋਸ਼ੀ।
ਹੁਣ ਅਸੀਂ ਸਾਰਿਆਂ ਦੇ ਇੱਕ ਦੂਸਰੇ ਦੇ ਵਾਕਫ ਹੋ ਗਏ। ਅੱਜ ਤਕਰੀਬਨ ਹਾਫ ਦੇ ਵਿੱਚ ਅਸੀਂ ਪਹੁੰਚ ਗਏ ਹਾਂ। 30 ਸਕੂਲਸ ਅਸੀਂ ਕਵਰ ਕੀਤੇ ਨੇ, ਉਹਨਾਂ ਦੀ ਕੰਡੀਸ਼ਨ।
ਸ਼ੀਤਲ ਜੋਸ਼ੀ, ਹੈੱਡ ਟੀਚਰ, ਸਰਕਾਰੀ ਪ੍ਰਾਇਮਰੀ ਸਕੂਲ ਕੋਟਰਾਣੀ। ਮੈਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀ ਜਿਹੜੀ ਉਹਨਾਂ ਨੇ ਸਾਨੂੰ 9,55,000 ਸਾਡੇ ਆਧੁਨਿਕ ਕਲਾਸਰੂਮ ਲਈ ਸਾਨੂੰ ਗ੍ਰਾਂਟ ਦਿੱਤੀ, ਜਿਹਦੀ ਕਿ ਮੈਨੂੰ ਬਹੁਤ ਹੀ ਜ਼ਰੂਰਤ ਸੀ, ਕਿਉਂਕਿ ਮੇਰੇ ਕੋਲ ਬੱਚਿਆਂ ਦੀ ਗਿਣਤੀ ਹੈ ਜਿਹੜੀ ਵੱਧ ਹੈ ਤੇ ਮੇਰੇ ਕੋਲ ਰੂਮਸ ਦੀ ਗਿਣਤੀ ਸੀ ਜਿਹੜੀ ਘੱਟ ਹੈ। ਉਸ ਤੋਂ ਇਲਾਵਾ ਮੈਨੂੰ 1,40,000 ਬਾਊਂਡਰੀ ਵਾਲ ਰਿਪੇਅਰ ਲਈ ਗ੍ਰਾਂਟ ਆਈ ਤੇ 5 ਲੱਖ ਮੈਨੂੰ ਨਿਊ ਬਾਊਂਡਰੀ ਵਾਲ ਲਈ। ਮੇਰੀ ਜਿਹੜੀ ਬਾਊਂਡਰੀ ਵਾਲ ਸੀ ਪਹਿਲਾਂ ਮੇਰੇ ਡੇਲੀ ਤਕਰੀਬਨ ਚੋਰੀ ਹੋ ਜਾਂਦੀ ਸੀ ਤੇ ਬਾਊਂਡਰੀ ਵਾਲ ਮੇਰੀ ਬਹੁਤ ਛੋਟੀ ਸੀ। ਇਹਦੇ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀ ਮੈਨੂੰ ਵੀ ਇਸ ਗ੍ਰਾਂਟ ਦੀ ਬਹੁਤ ਜ਼ਰੂਰਤ ਸੀ। ਇਹਨਾਂ ਚੀਜ਼ਾਂ ਦਾ ਜਿਹੜੀ ਵੀ ਸਰਕਾਰ ਸਾਡੇ ਲਈ ਉਪਰਾਲੇ ਕਰ ਰਹੀ ਹੈ, ਇਹ ਬਹੁਤ ਹੀ ਸ਼ਲਾਘਾਯੋਗ ਗੱਲ ਹੈ ਤੇ ਮੈਂ ਸਰਕਾਰ ਦਾ ਧੰਨਵਾਦ ਕਰਦੀ ਹਾਂ ਇਹਨਾਂ ਸਾਰੀਆਂ ਚੀਜ਼ਾਂ ਲਈ। Thank you.
ਹਾਂਜੀ ਸਰ।
Thank you. Sir Bhagwant Singh ਮਾਨ ਔਰ ਜੋਧ ਸਿੰਘ ਬੈਂਸ ਸਾਹਿਬ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਇੱਕ ਨਿਊ ਕ੍ਰਾਂਤੀ, ਸਿੱਖਿਆ ਕ੍ਰਾਂਤੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਬਹੁਤ ਵੱਡਾ ਬਜਟ ਦਾ ਹਿੱਸਾ ਉਹਨਾਂ ਨੇ ਰੱਖਿਆ। ਸਾਰੇ ਪੰਜਾਬ ਲਈ 2000 ਕਰੋੜ ਦੀ ਬਜਟ ਔਰ 6 ਕਰੋੜ ਦੀ ਬਜਟ ਜਿਹੜੀ ਆ ਫਗਵਾੜੇ ਆਈ ਹੈ। ਤੁਸੀਂ ਦੇਖ ਰਹੇ ਹੋ ਕਿ ਜਿਸ ਸਕੂਲ ਚੋਂ ਅਸੀਂ ਪਹਿਲੇ ਆਏ ਹਾਂ, ਇਸ ਨਿਊ ਸਕੂਲ, ਨਵਾਂ ਈਅਰ ਹੈ, ਨਵੇਂ ਬੱਚੇ ਨੇ, ਟੀਚਰਸ ਨਵੇਂ ਨੇ, ਉਹਦੇ ਵਿੱਚ ਬਹੁਤ ਸਾਰੇ ਮੇਰੇ ਸਾਥੀਆਂ ਨੇ ਯੋਗਦਾਨ ਪਾ ਕੇ ਉਸ ਸਕੂਲ ਨੂੰ ਅੱਜ ਹਮ ਓਵਰ ਕੀਤਾ ਹੈ ਔਰ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਚੱਬੇਵਾਲ ਸਾਹਿਬ ਨੇ ਪਾਉਣ ਦਾ ਯਤਨ ਕੀਤਾ ਹੈ, ਜੋ ਕੰਪਲੀਟ ਨਹੀਂ ਹੋਇਆ, ਦੋ ਤਿੰਨ ਕਮਰੇ ਬਣੇ ਨੇ। ਉਹਦੇ 70% ਬੱਚੇ ਜਿਹੜੇ ਆ ਨਾ ਉੱਥੇ ਆਏ। It's mean ਫਗਵਾੜਾ ਐਜੂਕੇਸ਼ਨ ਦੇ ਵਿੱਚ ਵਾਕਿਆ ਹੀ ਇੱਥੇ ਚੇਨ ਹੈ ਇੱਕ ਫਗਵਾੜੇ ਜੋ ਰਾਮਗੜ੍ਹੀਆ ਸਕੂਲ ਹੈ ਸਾਡੀ, ਸਰ ਮੋਹਨ ਸਿੰਘ, ਸਰਵਰਸੀ ਸਰ ਮੋਹਨ ਸਿੰਘ ਉਹਨਾਂ ਦੇ, ਅੱਜ ਉਹਨਾਂ ਦੇ ਜਿਹੜੇ ਨੈਕਸਟ ਜਿਹੜੇ ਮਾਲਕ ਨੇ, ਉਹਨਾਂ ਨਾਲ ਮੇਰੀ ਮੈਡਮ ਨਾਲ ਗੱਲ ਹੋਈ ਸੀ ਤੇ ਉਹਨਾਂ ਨੇ ਇੱਕ ਬਹੁਤ ਵੱਡੀ ਕ੍ਰਾਂਤੀ ਪਹੁੰਚਾ ਕੇ ਲੈ ਕੇ ਆਏ। That is why ਕਿ ਇੱਥੇ ਐਜੂਕੇਸ਼ਨ ਦਾ ਇੱਕ ਸੈਂਟਰ ਬਣਿਆ ਫਗਵਾੜੇ, ਇੱਥੇ education more better than Kapurthala. So that is why ਕਿ ਚੱਬੇਵਾਲ ਸਾਹਿਬ ਤੇ ਜਿਹੜੇ ਮੇਰੇ ਸਾਥੀ ਜਿਹੜੇ ਹੈਗੇ ਨੇ ਉਸ ਦੇ ਨਾਲ ਅਸੀਂ ਉਹਨਾਂ ਅਗਲੀ ਲਾਈਨ 'ਚ ਖੜੇ ਹਾਂ। ਧੰਨਵਾਦ, ਜੈ ਹਿੰਦ।
ਹਾਂਜੀ ਸਰ, ਅੱਜ ਦਾ।
ਸਿੱਖਿਆ ਕ੍ਰਾਂਤੀ ਤਹਿਤ ਸਿੱਖਿਆ ਦਾ ਤਿਉਹਾਰ ਲਗਾਤਾਰ ਬੜੇ ਜੋਸ਼ ਦੇ ਨਾਲ ਮਨਾਇਆ ਜਾ ਰਿਹਾ ਹੈ ਔਰ ਮੈਂ ਬਹੁਤ ਹੀ ਸਤਿਕਾਰਯੋਗ ਸਾਡੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਔਰ ਸਾਡੇ ਨੌਜਵਾਨ ਸਾਥੀ ਹਰਜੀ ਮਾਨ ਜੀ, ਸਾਡੇ ਸਪੋਕਸਪਰਸਨ ਆਮ ਆਦਮੀ ਪਾਰਟੀ ਪੰਜਾਬ, ਤੇ ਸਾਡੇ ਕੋਆਰਡੀਨੇਟਰ ਦੀਪਾ ਜੀ, ਸਾਡੇ ਰਾਜੂ ਸਾਹਿਬ ਮੇਰੇ ਨਾਲ ਖੜੇ ਨੇ। ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਤੇ ਮੈਨੂੰ ਲੱਗਦਾ ਕਿ ਪੂਰੇ ਪੰਜਾਬ ਦੇ ਵਿੱਚ ਆਪਣਾ ਫਗਵਾੜਾ ਹਲਕਾ ਜਿਹੜਾ ਟੌਪ ਤੇ ਜਾ ਰਿਹਾ ਹੁਣ। ਸੋ ਸਭ ਤੋਂ ਜ਼ਿਆਦਾ ਸਕੂਲ ਜਿਹੜੇ ਇੱਥੇ ਆਪਾਂ ਕਿੰਨੇ 28, 30 ਸਕੂਲ ਜਿਹੜੇ ਅੱਜ ਅਸੀਂ ਕਵਰ ਕਰ ਲਏ ਆ।
30 ਹੋ ਗਏ।
ਸੋ ਸਿੱਖਿਆ ਕ੍ਰਾਂਤੀ ਦੇ ਵਿੱਚ ਸਭ ਤੋਂ ਵੱਡੀ ਜੇਕਰ ਤੇਜ਼ੀ ਨਾਲ ਕਿਤੇ ਹਨੇਰੀ ਚੱਲ ਰਹੀ ਆ ਤੇ ਉਹ ਫਗਵਾੜੇ ਵਿੱਚ ਚੱਲ ਰਹੀ ਆ। ਇਸ ਦਾ ਸਿਹਰਾ ਜਿਹੜਾ ਸਾਡੇ ਕੋਆਰਡੀਨੇਟਰ ਸਾਹਿਬ ਨੂੰ ਜਾਂਦਾ, ਸਰਦਾਰ ਜੋਗਿੰਦਰ ਸਿੰਘ ਮਾਨ ਨੂੰ ਜਾਂਦਾ, ਹਰਜੀ ਮਾਨ ਜੀ, ਸਮੁੱਚੀ ਟੀਮ ਨੂੰ ਜਾਂਦਾ ਹੈ ਔਰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਸਰਕਾਰ ਦਾ ਜੋ ਮਿਸ਼ਨ ਹੈ ਸਿੱਖਿਆ ਨੂੰ ਪੂਰੇ ਦੇਸ਼ ਦੇ ਵਿੱਚ ਇੱਕ ਨੰਬਰ ਦਾ ਸੂਬਾ ਸਿੱਖਿਆ ਪੱਖੋਂ ਬਣਾਉਣਾ, ਆਓ ਸਾਰੇ ਪੰਜਾਬ ਨੂੰ ਸਿੱਖਿਆ ਪੱਖੋਂ ਇੱਕ ਨੰਬਰ ਦਾ ਸੂਬਾ ਬਣਾਈਏ।